ਇਹ ਬਾਬਾ ਭਾਈ ਸਾਹਿਬ ਜੀ, ਜਿਹੜੇ ਮੈਂ 5 ਵਜੇ ਸਵੇਰੇ ਐਂਟਰ ਹੋਇਆ ਨਾ ਜੀ ਅੰਦਰ, ਤੇ ਮੈਂ ਦੇਖਿਆ ਲੋਕ ਖੁੱਲ੍ਹਾ ਹੋਇਆ, ਦੇਖਿਆ ਟੁੱਟਾ ਹੋਇਆ। ਉਸ ਵੇਲੇ ਮੈਂ ਕਮੇਟੀ ਵਾਲਿਆਂ ਨੂੰ ਸੂਚਿਤ ਕੀਤਾ ਤੇ ਲੋਕ ਟੁੱਟਾ ਹੋਇਆ ਤੇ ਗੋਲਕ ਵੀ ਤੋੜੀ ਪਈ ਸੀ।
ਇਹ ਅੱਜ ਤਾਈਂ ਪਹਿਲਾ ਮਾਮਲਾ ਹੋਇਆ ਇੱਥੇ ਗੁਰਦੁਆਰਾ ਸਾਹਿਬ 'ਚ?
ਪਹਿਲਾ ਮਾਮਲਾ, ਹਾਂਜੀ।
ਤੇ ਆਪਾਂ ਕੀ ਮੰਗ ਕਰਦੇ ਹਾਂ ਇਹਦੀ?
ਆਪਾਂ ਮੰਗ ਇਹ ਕਰਦੇ ਵੀ ਇੱਦਾਂ ਦੇ ਚੋਰਾਂ 'ਤੇ ਕਾਨੂੰਨੀ ਤੌਰ 'ਤੇ ਕਾਰਵਾਈ ਕੀਤੀ ਜਾਵੇ ਜੀ। ਪ੍ਰਸ਼ਾਸਨ ਜੋੜ ਕੇ ਬੇਨਤੀ ਹੈ ਜੀ।
ਇਹ ਕਿਹੜਾ ਏਰੀਆ ਹੈਗਾ ਇਹ?
ਇਹ ਭਾਜੀ ਪਿੱਪਲਾਂ ਵਾਲੇ ਦੇ ਵਿੱਚ ਸ਼ਹੀਦ ਬਾਬਾ ਸਿਧਾਣਾ ਕਲੋਨੀ ਦੇ ਵਿੱਚ ਸ਼ਹੀਦ ਬਾਬਾ ਸਿਧਾਣਾ ਜੀ ਦਾ ਨਿਵਾਸ ਹੈ, ਗੁਰਦੁਆਰਾ ਸਾਹਿਬ ਸਥਾਪਿਤ ਹੈ ਇੱਥੇ। ਇੱਥੇ ਚੋਰੀ ਹੋਈ ਹੈ ਕੱਲ੍ਹ ਰਾਤ ਤਕਰੀਬਨ 1 ਵਜੇ। ਸਾਨੂੰ ਤਾਂ ਸਵੇਰੇ 4-5 ਵਜੇ ਪਤਾ ਲੱਗਾ ਆ। 1 ਵਜੇ ਰਾਤੀ 1:15 ਦੇ ਕਰੀਬ ਚੋਰ ਆਏ ਆ ਤੇ 15 ਮਿੰਟਾਂ ਦੇ ਵਿੱਚ ਗੁਰੂ ਸਾਹਿਬ ਦੀ ਗੋਲਕ ਚੋਰੀ ਕਰਕੇ ਲੈ ਕੇ ਗਏ ਆ।
ਗੋਲਕ 'ਚ ਕਿੰਨੇ ਕੁ ਪੈਸੇ ਸੀਗੇ ਲਗਭਗ?
ਲਗਭਗ 50,000 ਦੇ ਕਰੀਬ ਰੁਪਈਆ ਸੀ, ਕਿਉਂਕਿ ਅਸੀਂ 3-4 ਮਹੀਨੇ ਬਾਅਦ ਗੋਲਕ ਖੋਲ੍ਹਦੇ ਹਾਂ ਅਤੇ 3-4 ਮਹੀਨੇ ਹੋ ਚੁੱਕੇ ਸੀ ਅਤੇ ਅੱਜ ਕੱਲ੍ਹ 'ਚ ਅਸੀਂ ਗੋਲਕ ਖੋਲ੍ਹਣੀ ਸੀਗੀ।
ਅਕਸਰ ਦੇਖਿਆ ਜਾਂਦਾ ਗੁਰਦੁਆਰਾ ਸਾਹਿਬ ਦੇ ਵਿੱਚ ਲੋਹੇ ਦੇ ਗੋਲਕਾਂ ਹੁੰਦੀਆਂ ਆ, ਇੱਥੇ ਲੋਹੇ ਦੀ ਹੈ ਜਾਂ ਕਾਹਦੀ ਹੈ?
ਇੱਥੇ ਭਾਜੀ ਪੁਰਾਣੀ ਪੁਰਾਤਨ ਜਿਹੜੀ ਚੱਲਦੀ ਆ ਰਹੀ ਹੈ ਲੱਕੜ ਦੀ, 15 ਸਾਲ ਤੋਂ ਪਹਿਲਾਂ ਦੀ ਇਹ ਗੋਲਕ ਇੱਥੇ ਸਥਾਪਿਤ ਆ। ਅੱਜ ਤੱਕ ਕੋਈ ਇੱਥੇ ਇੱਦਾਂ ਦੀ ਕੋਈ ਵਾਰਦਾਤ ਨਹੀਂ ਹੋਈ ਸੀਗੀ।
ਤੇ ਕੀ ਇਹਦੇ ਸੰਬੰਧਿਤ ਆਪਾਂ ਪੁਲਿਸ ਥਾਣੇ ਨੂੰ ਸੂਚਿਤ ਕਰਤਾ?
ਬਿਲਕੁਲ ਬਿਲਕੁਲ, ਮਾਡਲ ਟਾਊਨ ਥਾਣੇ ਨੂੰ ਸੂਚਿਤ ਕਰਤਾ, ਉਹ ਮੁਲਾਜ਼ਮ ਆ ਵੀ ਗਏ ਤਾਂ ਮੁਲਾਜ਼ਮ ਆਪਣਾ ਕਾਰਵਾਈ ਵੀ ਕਰ ਰਹੇ ਆ।
ਅੱਛਾ।
ਹਾਂਜੀ।
ਤੇ ਇਹਦੀ ਕੋਈ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ?
ਹਾਂਜੀ, ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ ਇਹਦੀ। ਇਹਦੇ ਵਿੱਚ ਦੋ ਚੋਰ ਐਂਟਰ ਕਰ ਰਹੇ ਆ ਜੀ ਅਤੇ ਆਪਣੇ ਸੱਬਲ ਦੇ ਨਾਲ ਗੋਲਕ ਨੂੰ ਆਪਣੇ ਨਿਸ਼ਾਨ ਕਰਦੇ ਪਏ ਆ, ਚੋਰੀ ਕਰਦੇ ਪਏ ਆ ਅਤੇ ਉਹਦੇ ਵਿੱਚੋਂ ਪੈਸੇ ਕੱਢ ਕੇ ਲੈ ਕੇ ਜਾਂਦੇ ਸਾਫ਼ ਨਜ਼ਰ ਆ ਰਹੇ ਆ ਜੀ।
ਤੇ ਆਪਾਂ ਇਹਦੀ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹਾਂ?
ਸਰ, ਅਸੀਂ ਤਾਂ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹੀ ਗੁਰਦੁਆਰਾ ਸਾਹਿਬ ਨਹੀਂ, ਕਿਸੇ ਵੀ ਗੁਰਦੁਆਰਾ ਸਾਹਿਬ 'ਚ ਇੱਦਾਂ ਦੀ ਹਰਕਤ ਨਹੀਂ ਹੋਣੀ ਚਾਹੀਦੀ, ਤਾਂ ਇਹਨਾਂ ਅਨਸਰਾਂ ਨੂੰ ਠੱਲ੍ਹ ਪਾਉਣੀ ਚਾਹੀਦੀ ਹੈ ਜੀ।
ਇਹ ਬਾਬਾ ਭਾਈ ਸਾਹਿਬ ਜੀ, ਜਦੋਂ ਮੈਂ 5 ਵਜੇ ਸਵੇਰੇ ਐਂਟਰ ਹੋਇਆ ਨਾ ਜੀ ਅੰਦਰ, ਤੇ ਮੈਂ ਦੇਖਿਆ ਲੋਕ ਖੁੱਲ੍ਹਾ ਹੋਇਆ, ਦੇਖਿਆ ਟੁੱਟਾ ਹੋਇਆ। ਉਸ ਵੇਲੇ ਮੈਂ ਕਮੇਟੀ ਵਾਲਿਆਂ ਨੂੰ ਸੂਚਿਤ ਕੀਤਾ ਵੀ ਲੋਕ ਟੁੱਟਾ ਹੋਇਆ ਹੈ ਤੇ ਗੋਲਕ ਵੀ ਤੋੜੀ ਪਈ ਸੀ।
ਇਹ ਅੱਜ ਤਾਈਂ ਪਹਿਲਾ ਮਾਮਲਾ ਹੋਇਆ ਇੱਥੇ ਗੁਰਦੁਆਰਾ ਸਾਹਿਬ 'ਚ?
ਪਹਿਲਾ ਮਾਮਲਾ, ਹਾਂਜੀ।
ਤੇ ਆਪਾਂ ਕੀ ਮੰਗ ਕਰਦੇ ਹਾਂ ਇਹਦੀ?
ਆਪਾਂ ਮੰਗ ਇਹ ਕਰਦੇ ਹਾਂ ਵੀ ਇੱਦਾਂ ਦੇ ਚੋਰਾਂ 'ਤੇ ਕਾਨੂੰਨੀ ਤੌਰ 'ਤੇ ਕਾਰਵਾਈ ਕੀਤੀ ਜਾਵੇ ਜੀ। ਪ੍ਰਸ਼ਾਸਨ ਜੋੜ ਕੇ ਬੇਨਤੀ ਹੈ ਜੀ।
ਇਹ ਕਿਹੜਾ ਏਰੀਆ ਹੈਗਾ ਇਹ?
ਇਹ ਭਾਜੀ ਪਿੱਪਲਾਂ ਵਾਲੇ ਦੇ ਵਿੱਚ ਸ਼ਹੀਦ ਬਾਬਾ ਸਿਧਾਣਾ ਕਲੋਨੀ ਦੇ ਵਿੱਚ ਸ਼ਹੀਦ ਬਾਬਾ ਸਿਧਾਣਾ ਜੀ ਦਾ ਨਿਵਾਸ ਹੈ, gurdwara sahib ਸਥਾਪਿਤ ਹੈ ਇੱਥੇ। ਇੱਥੇ ਚੋਰੀ ਹੋਈ ਹੈ ਕੱਲ੍ਹ ਰਾਤ ਤਕਰੀਬਨ 1 ਵਜੇ। ਸਾਨੂੰ ਤਾਂ ਸਵੇਰੇ 4-5 ਵਜੇ ਪਤਾ ਲੱਗਾ ਆ। 1 ਵਜੇ ਰਾਤੀ 1:15 ਦੇ ਕਰੀਬ ਚੋਰ ਆਏ ਆ ਅਤੇ 15 ਮਿੰਟਾਂ ਦੇ ਵਿੱਚ ਗੁਰੂ ਸਾਹਿਬ ਦੀ ਗੋਲਕ ਚੋਰੀ ਕਰਕੇ ਲੈ ਕੇ ਗਏ ਆ।
ਗੋਲਕ 'ਚ ਕਿੰਨੇ ਕੁ ਪੈਸੇ ਸੀਗੇ ਲਗਭਗ?
ਲਗਭਗ 50,000 ਦੇ ਕਰੀਬ ਰੁਪਈਆ ਸੀ, ਕਿਉਂਕਿ ਅਸੀਂ 3-4 ਮਹੀਨੇ ਬਾਅਦ ਗੋਲਕ ਖੋਲ੍ਹਦੇ ਹਾਂ ਅਤੇ 3-4 ਮਹੀਨੇ ਹੋ ਚੁੱਕੇ ਸੀ ਅਤੇ ਅੱਜ ਕੱਲ੍ਹ 'ਚ ਅਸੀਂ ਗੋਲਕ ਖੋਲ੍ਹਣੀ ਸੀਗੀ।
ਅਕਸਰ ਦੇਖਿਆ ਜਾਂਦਾ ਗੁਰਦੁਆਰਾ ਸਾਹਿਬ ਦੇ ਵਿੱਚ ਲੋਹੇ ਦੇ ਗੋਲਕਾਂ ਹੁੰਦੀਆਂ ਆ, ਇੱਥੇ ਲੋਹੇ ਦੀ ਹੈ ਜਾਂ ਕਾਹਦੀ ਹੈ?
ਇੱਥੇ ਭਾਜੀ ਪੁਰਾਣੀ ਪੁਰਾਤਨ ਜਿਹੜੀ ਚੱਲਦੀ ਆ ਰਹੀ ਹੈ ਲੱਕੜ ਦੀ, 15 ਸਾਲ ਤੋਂ ਪਹਿਲਾਂ ਦੀ ਇਹ ਗੋਲਕ ਇੱਥੇ ਸਥਾਪਿਤ ਆ। ਅੱਜ ਤੱਕ ਕੋਈ ਇੱਥੇ ਇੱਦਾਂ ਦੀ ਕੋਈ ਵਾਰਦਾਤ ਨਹੀਂ ਹੋਈ ਸੀਗੀ।
ਤੇ ਕੀ ਇਹਦੇ ਸੰਬੰਧਿਤ ਆਪਾਂ ਪੁਲਿਸ ਥਾਣੇ ਨੂੰ ਸੂਚਿਤ ਕਰਤਾ?
ਬਿਲਕੁਲ ਬਿਲਕੁਲ, ਮਾਡਲ ਟਾਊਨ ਥਾਣੇ ਨੂੰ ਸੂਚਿਤ ਕਰਤਾ, ਉਹ ਮੁਲਾਜ਼ਮ ਆ ਵੀ ਗਏ ਤਾਂ ਮੁਲਾਜ਼ਮ ਆਪਣਾ ਕਾਰਵਾਈ ਵੀ ਕਰ ਰਹੇ ਆ।
ਅੱਛਾ।
ਹਾਂਜੀ।
ਤੇ ਇਹਦੀ ਕੋਈ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ?
ਹਾਂਜੀ, ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ ਇਹਦੀ। ਇਹਦੇ ਵਿੱਚ ਦੋ ਚੋਰ ਐਂਟਰ ਕਰ ਰਹੇ ਆ ਜੀ ਅਤੇ ਆਪਣੇ ਸੱਬਲ ਦੇ ਨਾਲ ਗੋਲਕ ਨੂੰ ਆਪਣੇ ਨਿਸ਼ਾਨ ਕਰਦੇ ਪਏ ਆ, ਚੋਰੀ ਕਰਦੇ ਪਏ ਆ ਅਤੇ ਉਹਦੇ ਵਿੱਚੋਂ ਪੈਸੇ ਕੱਢ ਕੇ ਲੈ ਕੇ ਜਾਂਦੇ ਸਾਫ਼ ਨਜ਼ਰ ਆ ਰਹੇ ਆ ਜੀ।
ਤੇ ਆਪਾਂ ਇਹਦੀ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹਾਂ?
ਸਰ, ਅਸੀਂ ਤਾਂ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹੀ gurdwara sahib ਨਹੀਂ, ਕਿਸੇ ਵੀ gurdwara sahib 'ਚ ਇੱਦਾਂ ਦੀ ਹਰਕਤ ਨਹੀਂ ਹੋਣੀ ਚਾਹੀਦੀ, ਤਾਂ ਇਹਨਾਂ ਅਨਸਰਾਂ ਨੂੰ ਠੱਲ੍ਹ ਪਾਉਣੀ ਚਾਹੀਦੀ ਹੈ ਜੀ।